ਬੂਟਾ ਬਣੇ, ਬ੍ਰਹਮਾ ਜੀ ਪੀਪਲ ਬਣੇ। ਉਹਨਾਂ ਨੇ ਵੀ ਆਪਣਾ ਸਮਾਂ ਕੱਢਿਆ, ਕਰਨੀ ਭਰਨੀ ਪੈਂਦੀ। दुर्वासा तपस्वी योगी थे, तीन लोक के ज्ञाता, पर भावी के चक्कर 14 ਬ੍ਰਹਮਾ ਵਿਸ਼ਨੂੰ ਹੱਥ ਮਿਟਾਇਆ ਮਿਟਦਾ ਨਹੀਂ, ਕਹਿੰਦਾ ਕਰਮ ਭੋਗਦਾ ਚੱਲਦਾ। ਦੁਰਵਾਸਾ ਰਿਸ਼ੀ ਜੋ ਕਿ ਹਮੇਸ਼ਾ ਕ੍ਰੋਧ 'ਚ ਹੀ ਰਹਿੰਦੇ ਸੀ, ਹਰ ਸਮੇਂ ਸ਼ਰਾਪ ਦੇਣ ਦੀ ਨੀਤੀ ਰੱਖਦੇ ਸੀ। ਸਿਰਫ ਕੱਲੀ ਕੁੰਤੀ ਨੂੰ ਵਰਦਾਨ ਦਿੱਤਾ ਸੀ। ਜਦੋਂ ਰਾਜੇ ਅੰਬਰੀਸ਼ ਦੇ ਘਰ ਆਏ, ਘਰ ਆਉਣ ਤੋਂ ਭੋਜਨ ਦੀ ਭੋਜਨ ਛਕੋ। ਦੁਰਵਾਸਾ ਰਿਸ਼ੀ ਲੈ ਕੇ ਚੇਲਿਆਂ ਨੂੰ ਵਰਤ ਦਾ ਪਾਰਾਇਣ ਵੀ ਕਰਨਾ ਹੈ। ਤਾਂ ਜੋਸ਼ੀਆਂ ਨੂੰ ਪੁੱਛਿਆ ਗਿਆ, ਕਹਿੰਦੇ ਮਹਾਰਾਜ, ਜਿੰਨਾ ਮੱਛੀ ਦੀ ਤੇ ਪਾਣੀ ਆ ਜਾਏ ਨਾ ਉਰੇ, ਓਨਾ ਬੂੰਦ ਪਾਣੀ ਪੀਣਾ। ਇਹਨੇ ਵਰਤ ਦਾ ਪਾਰਾਇਣ ਕਰ ਲਿਆ।
ਪਰੰਤੂ ਜੋ ਮੈਨੇਜਮੈਂਟਾਂ ਬੜੀਆਂ ਸੁਲਝਾ ਲੈਂਦੀਆਂ ਹਨ, ਪਰੰਤੂ ਇਹ ਝਗੜਾ ਕੁਛ ਅਜਿਹਾ ਵਧਿਆ ਜਿਸ ਦੇ ਨਾਲ ਉਹਦੀ ਭੇਟ। ਪਰਮਾਤਮਾ ਉਸ ਨੂੰ ਆਪਣੇ ਚਰਨਾਂ ਸਥਾਨ ਦੇਵੇ, ਕਿਉਂਕਿ ਬਹੁਤ ਦਿਲ ਦੁਖੀ ਹੈ, ਅੰਦਰੋਂ ਬੋਲਣ ਨੂੰ ਦਿਲ ਨਹੀਂ ਕਰਦਾ। ਚੈਨੀ ਚੱਕੀ ਵਾਲੇ ਦੇ ਨਾਂ ਤੇ ਸਾਡੇ ਇਲਾਕੇ ਜਿਹਨੂੰ ਮਰਜ਼ੀ ਪੁੱਛ ਲਓ, ਕਿੰਨਾ ਉਹਨਾਂ ਨੇ ਆਪਣਾ ਹੁਨਰ ਸਮਾਜ ਦੇ ਵਿੱਚ ਅੱਗੇ ਆਏ ਔਰ ਕਿਤਨੇ ਛੋਟੇ ਲੈਵਲ ਤੋਂ ਉੱਠ ਕੇ ਇਸ ਪਰਿਵਾਰ ਨੇ ਮਿਹਨਤ ਕਰਕੇ ਅੱਜ ਆਪਣਾ ਨਾਮ ਬਣਾਇਆ ਸੀ। ਮੈਂ ਕਹਿਣਾ ਪਹਾੜ ਬਣ ਕੇ ਦੁੱਖ ਆਇਆ ਹੈ। ਉਹਨਾਂ ਦੇ ਨਿਰਮਲ ਸੈਣੀ, ਉਹਨਾਂ ਦੇ ਮਾਤਾ ਪਿਤਾ, ਕਿਉਂਕਿ ਮਾਤਾ ਦਾ ਦੁੱਖ ਜਿਹੜਾ ਹੈ, ਮਾਤਾ ਦੇ ਹੁੰਦੇ ਬੇਟੇ ਦਾ ਚਲੇ ਜਾਣਾ ਕਾਫੀ ਦੁੱਖ ਹੈ। ਬੰਦਨਾ ਰਾਣੀ, ਉਹਨਾਂ ਦੀ ਧਰਮ ਪਤਨੀ, ਜੋ ਜੀਵਨ ਸਾਥੀ, ਕਿਉਂਕਿ ਉਸ ਧਰਮ ਪਤਨੀ ਨੂੰ, ਜੀਵਨ ਸਾਥੀ ਨੂੰ ਪਤਾ ਹੈ ਕਿੰਨਾ ਇਸ ਉਮਰ ਦੇ ਵਿੱਚ ਦੁੱਖ ਕੱਟਣਾ ਬੜਾ ਔਖਾ ਹੈ। ਸੋ ਉਹਨਾਂ ਦੇ ਭਰਾ ਰਾਹੁਲ ਸੈਣੀ, ਅਭਿਸ਼ੇਕ ਸੈਣੀ, ਕਮਲ, ਸ਼ੁਭਮ, ਅਰਮਾਨ, ਇਹ ਉਹਨਾਂ ਦੇ ਭਾਈ, ਸਾਰਾ ਹੀ ਪਰਿਵਾਰ ਸਮਾਜ ਦੇ ਵਿੱਚ ਇੱਕ ਆਪਣਾ ਸਥਾਨ ਰੱਖਦਾ ਹੈ। ਪਰੰਤੂ ਦੁੱਖ ਹੁੰਦਾ ਹੈ ਕਿ ਪਰੰਤੂ ਸਾਡੇ ਇਹ ਪਰਮ ਅਜ਼ੀਜ਼ ਸਾਨੂੰ ਸਭ ਨੂੰ ਵਿਛੋੜਾ ਦੇ ਕੇ ਪਰਮਾਤਮਾ ਦੇ ਚਰਨਾਂ 'ਚ ਚਲੇ। ਪਰਮਾਤਮਾ ਉਹਦੀ ਮਾਂ ਆਤਮਾ ਨੂੰ ਸ਼ਾਂਤੀ ਦੇਵੇ। ਇਹ ਦੁੱਖ ਜਿਹੜਾ ਹੈ ਇਹ ਪਰਿਵਾਰ ਤੋਂ ਠੀਕ ਹੈ, ਆਪਾਂ ਕਹਿ ਦਿੰਦੇ ਹਾਂ ਹੈ, ਪਰੰਤੂ ਬੜਾ ਸਹਿਣਾ ਔਖਾ ਹੈ। ਸਾਰੀ ਉਮਰ ਇਹ ਦੁੱਖ ਜਿਹੜਾ ਹੈ ਆਪਣੇ ਮਨ ਚੋਂ ਨਹੀਂ ਜਾਏਗਾ। ਉਸ ਬੱਚੇ ਤੇ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ। ਸਭ ਤੋਂ ਪਹਿਲਾਂ ਮੈਂ ਸਾਡੇ ਵਿੱਚ ਗੁਰਸ਼ਰਨ ਕੌਰ ਰੰਧਾਵਾ, ਜੋ ਪੰਜਾਬ ਮਹਿਲਾ ਕਾਂਗਰਸ ਦੀ ਪ੍ਰਧਾਨ ਨੇ, ਇੱਕ ਮਿੰਟ ਦੇ ਲਈ ਉਹ ਵੀ ਆ ਕੇ।
ਸ਼੍ਰੀ ਫਰੁੱਖ ਖਾਨ ਜੀ ਦੀ ਪੰਡਿਤ ਜੀ, ਬੜੇ ਹੀ ਦੁੱਖ ਦੀ ਘੜੀ ਹੈ ਜੋ ਆਪਾਂ ਸਾਰੇ ਸਾਡੇ ਭਰਾ ਨੂੰ ਅੰਤਿਮ ਸ਼ਰਧਾਂਜਲੀ ਭੇਂਟ ਕਰਨ ਲਈ ਇੱਥੇ ਇਕੱਠੇ ਹੋਏ ਹਾਂ। ਬਹੁਤ ਹੀ ਮਾੜਾ ਹੋਇਆ ਜੋ ਕਿ ਵੀਰ ਜੀ ਨੇ ਬੋਲਿਆ। ਮੈਨੂੰ ਤਾਂ ਲੱਗਦਾ ਮੇਰੇ ਕੋਲੇ ਕੋਈ ਸ਼ਬਦ ਹੈ ਨਹੀਂ। ਪੰਡਿਤ ਜੀ ਦੀ ਕਥਾ ਸੁਣੀ, ਜੋ ਅਜਿਹਾ ਕੋਈ ਵੀ ਹਾਦਸਾ ਵਾਪਰਦਾ ਤਾਂ ਜਾਂ ਉਹ ਪਰਿਵਾਰ ਨੂੰ ਪਤਾ ਹੁੰਦਾ ਜਾਂ ਵਾਹਿਗੁਰੂ ਨੂੰ ਪਤਾ ਹੁੰਦਾ, ਕਿਉਂਕਿ ਅੱਜ ਆਪਾਂ ਸਾਰੇ ਇਕੱਠੇ ਹਾਂ, ਭੋਗ ਤੇ ਆਏ ਹਾਂ, ਦੁੱਖ ਵੰਡਾਉਣ ਆਏ ਹਾਂ। ਉਨੇ ਦਿਨ ਕਦੇ ਕੋਈ ਆਇਆ ਕੋਈ ਆਇਆ, ਥੋੜਾ ਹੌਸਲਾ ਮਿਲਦਾ ਰਹਿੰਦਾ ਹੈ। ਇਹ ਰਹਿ ਜਾਣਗੇ ਤਾਂ ਬਹੁਤ ਵੱਡਾ ਦੁੱਖ ਹੈ ਜੀ, ਜਿਹੜਾ ਸ਼ਬਦਾਂ 'ਚ ਬਿਆਨ ਨਹੀਂ ਮੈਂ ਕਰ ਸਕਦੀ। ਜਨਮ ਦਿੰਦੇ ਨੇ, ਪਾਲਦੇ ਨੇ, ਤੇ ਆਹ ਉਮਰ 'ਚ ਉਹ ਸੋਚਦੇ ਨੇ ਕਿ ਸੁੱਖ ਲਵਾਂਗੇ, ਉਹਦੀਆਂ ਖੁਸ਼ੀਆਂ ਦੇਖਾਂਗੇ, ਪਰ ਜੋ ਵੀ ਕੁਝ ਹੋਇਆ ਵਾਹਿਗੁਰੂ ਨੂੰ ਜੋ ਮਨਜ਼ੂਰ ਸੀ ਉਹ ਸਮਾਣੇ ਦੇ ਵਿੱਚ ਹੋਇਆ। ਮੈਂ ਬਹੁਤ ਇਸ ਚੀਜ਼ ਦਾ ਦੁੱਖ ਮਨਾ ਕੇ ਇਹ ਕਹਿੰਦੀ ਹਾਂ ਕਿ ਵਾਹਿਗੁਰੂ ਅਜਿਹਾ ਕਿਸੇ ਨਾਲ ਕਦੇ ਨਾ ਕਰੀ। ਪਤਨੀ ਦਾ ਦੁੱਖ ਬਹੁਤ ਵੱਡਾ ਹੈ। ਉਹ ਛੋਟੇ ਛੋਟੇ ਬੱਚੇ ਜਿਨ੍ਹਾਂ ਨੂੰ ਹਜੇ ਸਮਝ ਵੀ ਨਹੀਂ ਕਿ ਬਾਪ ਕੀ ਹੁੰਦਾ ਹੈ, ਬਾਪ ਦੀ ਛਤਰ ਛਾਇਆ ਹੇਠ ਰਹਿ ਕੇ ਕਿਵੇਂ ਇਹ ਜ਼ਿੰਦਗੀ ਬਤੀਤ ਕੀਤੀ ਜਾਂਦੀ ਹੈ। ਸੋ ਬਹੁਤ ਵੱਡਾ ਦੁੱਖ ਹੈ ਜੀ। ਮੈਂ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ ਕਾਂਗਰਸ ਪਾਰਟੀ ਵੱਲੋਂ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦੀ ਹਾਂ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਲਾ ਕੇ ਰੱਖਿਓ ਤੇ ਇਹ ਪਹਾੜ ਜਿੱਡਾ ਦੁੱਖ ਜੋ ਪਰਿਵਾਰ ਤੇ ਆਇਆ, ਇਸ ਵੱਡੇ ਦੁੱਖ ਨੂੰ ਮੰਨਣ ਦਾ ਜਿਹੜਾ ਬਲ ਹੈ ਉਹ ਜ਼ਰੂਰ ਬਖਸ਼ਿਓ, ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖਿਓ। ਓਮ ਸ਼ਾਂਤੀ ਸ਼ਾਂਤੀ।
ਵਿਦਵਾਨ ਪੰਡਿਤ ਜੀ, ਸੋਗ ਸਭਾ ਵਿੱਚ ਬੈਠੇ ਮੇਰੇ ਭੈਣੇ ਤੇ ਭਰਾਵੋ, ਅੱਜ ਆਪਾਂ ਆਪਣੇ ਬੱਚੇ ਸਤੀਸ਼ ਕੁਮਾਰ ਸੈਣੀ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਇਕੱਠੇ ਹੋਏ ਹਾਂ। ਸਤੀਸ਼ ਕੁਮਾਰ ਸੈਣੀ ਜੀ ਬਹੁਤ ਵਧੀਆ ਸੁਭਾਅ ਦੇ ਸਨ। ਉਹਨਾਂ ਨੇ ਬਹੁਤ ਲੰਮਾ ਸਮਾਂ ਇਸ ਸੰਸਥਾ ਦੀ, ਇਸ ਸਕੂਲ ਦੀ ਇਮਾਨਦਾਰੀ ਨਾਲ ਸੇਵਾ ਕੀਤੀ। ਉਹਨਾਂ ਨੇ ਜਿਹੜਾ ਸ਼ਾਇਦ ਸਕੂਲ ਦੇ ਅੰਦਰ ਘਪਲਾ ਹੋਇਆ, ਉਹ ਘਪਲਾ ਉਜਾਗਰ ਕੀਤਾ, ਜਿਹੜਾ ਕਿ ਉਹਦੀ ਮੌਤ ਦਾ ਕਾਰਨ। ਸਾਰਿਆਂ ਨਾਲੋਂ ਵੱਡਾ ਇਮਾਨਦਾਰੀ ਦਾ ਉਹਨਾਂ ਨੂੰ ਇਹ ਸਜ਼ਾ ਭੁਗਤਣੀ ਪਈ। ਕਰੂੰਗਾ ਕਿ ਮੈਨੇਜਮੈਂਟ ਕਮੇਟੀ ਨੂੰ ਕਿ ਇਸ ਪਰਿਵਾਰ ਦੀ ਵਿੱਤੀ ਮਦਦ ਕੀਤੀ ਜਾਵੇ, ਉਹਨਾਂ ਦੀ ਧਰਮ ਪਤਨੀ ਨੂੰ ਸਕੂਲ ਦੇ ਵਿੱਚ ਜਿਨ੍ਹਾਂ ਦੀ ਬਦੌਲਤ ਉਹ ਵਿਚਾਰਾ ਰੱਬ ਨੂੰ ਪਿਆਰਾ ਹੋਇਆ, ਜਿਨ੍ਹਾਂ ਨੇ ਮਰਨ ਨੂੰ ਮਜਬੂਰ ਕੀਤਾ, ਉਹਨਾਂ ਨੂੰ ਬਣਦੀ ਸਜ਼ਾ ਦਵਾਈ ਜਾਵੇ।
ਇਹੀ ਮੇਰੀ ਬੇਨਤੀ ਹੈ ਕਿ ਜੋ ਇਹ ਗਰੀਬ ਬੰਦੇ ਕਿੱਥੇ ਕੇਸ ਲੜਨਗੇ, ਜੋ ਇਹਨਾਂ ਦਾ ਵਕੀਲਾਂ ਦਾ ਖਰਚਾ ਚਾਹੇ ਪਟਿਆਲੇ ਦਾ ਚਾਹੇ ਹਾਈ ਕੋਰਟ ਦਾ, ਫਰਜ਼ ਬਣਦਾ ਮੈਨੇਜਮੈਂਟ ਕਮੇਟੀ ਦਾ ਕਿ ਉਹਨਾਂ ਦੀ ਰਲ ਕੇ ਲੜਨ ਅਤੇ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰਨ। ਇਹੀ ਸੱਚੀ ਤੇ ਸੁੱਚੀ ਸ਼ਰਧਾਂਜਲੀ ਹੋਵੇਗੀ। ਫੇਰ ਮੈਂ ਬੇਵਕਤੀ ਮੌਤ ਤੇ ਪਰਿਵਾਰ ਨਾਲ ਦੁੱਖ ਸਾਂਝਾ ਕਰਦਾ ਹੋਇਆ ਆਪਣੇ ਵੱਲੋਂ, ਤੁਹਾਡੇ ਸਾਰਿਆਂ ਵੱਲੋਂ ਅੱਜ ਤੁਹਾਡੇ ਚਰਨਾਂ 'ਚ ਬੇਨਤੀ ਹੈ, ਜਦੋਂ ਪਰਿਵਾਰ ਤੁਹਾਨੂੰ ਹਾਕ ਮਾਰਦਾ, ਆਵਾਜ਼ ਦਿੰਦਾ, ਕਿਸੇ ਵੀ ਮਦਦ ਨੂੰ ਆਪਾਂ ਇਕੱਠੇ ਹੋ ਕੇ ਇਹਨਾਂ ਦੀ ਮਦਦ ਕਰੀਏ। ਜੇ ਕੋਈ ਸ਼ਬਦ ਘੱਟ ਵੱਧ ਬੋਲਿਆ ਤਾਂ ਉਹਦੀ ਮਾਫੀ। ਓਮ ਸ਼ਾਂਤੀ, ਓਮ ਸ਼ਾਂਤੀ, ਓਮ ਸ਼ਾਂਤੀ।
ਕੀ ਹੋਇਆ, ਕਿੰਨੇ ਦਿਨਾਂ ਤੋਂ ਪਿਛਲੇ ਪ੍ਰਸ਼ਾਸਨ ਦੇ ਨਾਲ ਮੈਂ ਸਾਥ ਬਣਾ ਕੇ ਚੱਲਦਾ ਰਿਹਾ। ਪਿਛਲੇ ਅੱਜ 13ਵਾਂ ਦਿਨ ਹੋ ਗਿਆ। ਸਤੀਸ਼ ਸੈਣੀ ਦੇ ਕਾਤਲ ਇੱਕ ਛੱਡੋ, ਤਿੰਨੋਂ ਕਾਤਲ ਸ਼ਰੇਆਮ ਓਪਨ ਘੁੰਮ ਰਹੇ ਨੇ। ਮੈਂ ਸਿਰਫ ਇੱਕ ਛੋਟੀ ਜਿਹੀ ਅਪੀਲ ਕਰਨਾ ਚਾਹੁੰਦਾ, ਭੈਣ ਭਾਈ, ਰਿਸ਼ਤੇਦਾਰ, ਧਾਰਮਿਕ ਜਥੇਬੰਦੀਆਂ, ਸਮਾਣਾ ਵਾਸੀਆਂ ਨੂੰ ਹਰ ਇੱਕ ਨੂੰ ਅਪੀਲ ਕਰਨਾ ਚਾਹੁੰਦਾ ਕਿ ਸਤੀਸ਼ ਸੈਣੀ ਨੂੰ ਇਨਸਾਫ ਦਿਵਾਉਣ ਲਈ ਮੇਰਾ ਸਾਥ ਦਿਓ, ਜੋ ਕਿ ਅੱਜ ਮੈਂ ਇੱਕ ਧਰਨਾ ਪ੍ਰਦਰਸ਼ਨ ਤੋਂ ਜਾਰੀ ਕਰ ਰਿਹਾ। ਮੈਨੂੰ ਤੁਹਾਡਾ ਸਾਥ ਦੀ ਸਖਤ ਲੋੜ ਹੈ। ਅਗਰ ਉਸਨੇ ਕੋਈ ਵੀ ਗਲਤ ਕੰਮ ਕੀਤਾ, ਕੋਈ ਵੀ ਕੁਝ ਗਲਤ ਕੀਤਾ, ਸਾਰਾ ਸ਼ਹਿਰ ਇਸ ਚੀਜ਼ ਦਾ ਗਵਾਹ ਹੈ ਕਿ ਉਹ ਕਿਸੇ ਦੀ ਬੇਆਈ ਮੌਤ ਦੇ ਭੇਟ ਚੜ੍ਹ ਗਿਆ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਮੇਰਾ ਹੁਣ ਰੋਸ ਪ੍ਰਦਰਸ਼ਨ ਜੋ ਕਿ ਕੁਝ ਟਾਈਮ ਦੇ ਵਿੱਚ ਦੱਸ ਦਿੱਤਾ, ਜੋ ਮੈਨੂੰ ਤੁਹਾਡਾ ਸਾਥ ਦੀ ਲੋੜ ਹੈ ਤੇ ਮੈਨੂੰ ਤੁਹਾਡਾ ਸਾਥ ਦੀ ਬਹੁਤ ਜ਼ਿਆਦਾ ਲੋੜ ਹੈ, ਮੈਨੂੰ ਤੁਹਾਡੀ ਹੈਲਪ ਚਾਹੀਦੀ ਹੈ।
ਦੋਨੇ ਸਕੂਲਾਂ ਜਿੱਥੇ ਇਹਨਾਂ ਦਾ ਮਨ ਹੋਊਗਾ,
ਕੱਲ ਨੂੰ ਪ੍ਰਿੰਸੀਪਲ ਸਾਹਿਬ ਆ ਜਾਂਦੇ ਨੇ, ਫੇਰ ਹਟਾ ਦੇਣਗੇ।
ਠੀਕ ਹੈ ਨਾ ਜੀ? ਪਰ ਅਸੀਂ ਇਹਦਾ ਰੈਜੂਲੇਸ਼ਨ ਪਾਵਾਂਗੇ।
ਉਹ ਨਵੀਂ ਕਮੇਟੀ ਦਾ ਕਹਿ ਰਹੇ ਹੋ,
ਨਹੀਂ ਜੀ, ਅਗਰ ਸਾਇੰਸ ਕਰ ਦਿਓ, ਲੋੜ ਹੀ ਨਹੀਂ।
ਜਿੱਥੇ ਪਰਿਵਾਰ ਕਹੂਗਾ ਉੱਥੇ ਲਾ ਦਾਂਗੇ ਜੀ। ਰੈਜੂਲੇਸ਼ਨ ਅਗਰਵਾਲ ਧਰਮਸ਼ਾਲਾ 'ਚ ਵੀ ਪਾਵਾਂਗੇ, ਜਿਹੜੇ ਸਕੂਲ 'ਚ ਵੀ ਲੱਗੂਗੇ ਉੱਥੇ ਪਾਵਾਂਗੇ। ਧੰਨਵਾਦ ਜੀ।